ਪਰ ਪਾਰਟੀ ਨੂੰ ਹੀ ਮਰਜ ਕਰਤੇ ਇਹਨਾਂ ਨੇ ਤਾਂ। ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਦੇ ਕੋਲ Akali Dal ਨੂੰ ਗਹਿਣੇ ਰੱਖਤਿਆ ਸੀ, Akali Dal ਦੀ ਆਇਡੈਂਟੀਟੀ ਖਤਮ ਕਰਤੀ ਸੀ। ਕਿ ਲੈਂਡ ਐਕੁਜੀਸ਼ਨ ਬਿੱਲ ਨਰਿੰਦਰ ਮੋਦੀ ਜੀ ਉਹਨਾਂ ਦੀ ਸਰਕਾਰ ਲੈ ਕੇ ਆਈ। ਬਹੁਤ ਸਾਰੀਆਂ ਐਸੀਆਂ ਗੱਲਾਂ ਸੀ ਜਿਹੜੀਆਂ ਕਿਸਾਨੀ ਦਾ ਨੁਕਸਾਨ ਕਰਦੀਆਂ ਸੀ। ਪ੍ਰੋਫੈਸਰ ਚੰਦੂਮਾਜਰਾ ਸਾਹਿਬ ਉਸ ਸਮੇਂ ਐਮਪੀ ਸੀ, ਉਹਨਾਂ ਨੇ ਉਹ ਬਿੱਲ ਪੜ੍ਹਿਆ, ਉਹਨਾਂ ਨੂੰ ਠੀਕ ਨਹੀਂ ਲੱਗਿਆ, ਉਹਨਾਂ ਨੇ ਉਹਦੇ 'ਚ ਅਮੈਂਡਮੈਂਟਾਂ ਪਾ ਦਿੱਤੀਆਂ ਕਿ ਜਿਹੜੀ ਪਾਰਟੀ ਦੀਆਂ ਸਿਕਿਉਰਟੀਆਂ ਜ਼ਬਤ ਹੋ ਗਈਆਂ ਹੁਣ, ਪਾਰਟੀ ਦਾ ਹੋਰ ਕੀ ਨੁਕਸਾਨ ਕਰਨਾ। ਕਹਿੰਦੇ ਜੀ ਹਜੇ ਅਸੀਂ ਆਪਣਾ ਕਾਡਰ ਤਿਆਰ ਕਰਨਾ, ਉੱਥੇ ਪਹਿਲਾਂ ਬੀਜੇਪੀ ਕੋਲੇ ਸੀਟ ਹੁੰਦੀ ਸੀ। ਯਾਰ Punjab ਦੀ ਬਿਆਨ ਦੇਣ ਲੱਗੇ ਤਾਂ ਸੋਚੋ, Punjab ਦੀ ਖੇਤਰੀ ਪਾਰਟੀ ਹੈ Shromni Akali Dal, ਇਸ ਤੋਂ ਹਾਸੋਹੀਣੀ ਤੇ ਇਸ ਤੋਂ ਤਰਾਸਦੀ ਭਰਿਆ ਬਿਆਨ ਹੋਰ ਕਿਹੜਾ ਹੋ ਸਕਦਾ। ਇਹ ਇਸ਼ਾਰਿਆਂ ਤੇ ਉਹੀ ਨੱਚਦੇ ਹੁੰਦੇ ਨੇ ਤੁਹਾਨੂੰ ਜਿਹਦੀਆਂ ਕੋਈ ਕਮਜ਼ੋਰੀਆਂ ਹੋਣ।
Shromni Akali Dal ਦੇ ਪ੍ਰਧਾਨ Sukhbir Singh Badal ਵੱਲੋਂ ਚੰਦੂਮਾਜਰਾ ਪਰਿਵਾਰ ਤੇ ਇੱਕ ਇਲਜ਼ਾਮ ਲਗਾਇਆ ਗਿਆ ਕਿ Shromni Akali Dal ਨੂੰ ਕਮਜ਼ੋਰ ਕਰਨ ਦੇ ਵਿੱਚ ਚੰਦੂਮਾਜਰਾ ਪਰਿਵਾਰ ਔਰ ਸੁਰਜੀਤ ਸਿੰਘ ਰੱਖੜਾ ਔਰ ਜਿਹੜੇ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਦੇ ਖਾਸੇ ਤਿੱਖੇ ਨਿਸ਼ਾਨੇ ਪਿਛਲੇ ਦਿਨ ਕੀਤੇ। ਸਾਡੇ ਨਾਲ ਨੇ ਪ੍ਰੋਫੈਸਰ Prem Singh Chandumajra ਦੇ ਸੁਪੁੱਤਰ ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ ਜੀ। ਅਸੀਂ ਗੱਲ ਕਰਦੇ ਹਾਂ ਐਮਐਲਏ ਸਾਹਿਬ, ਸੁਖਬੀਰ ਸਿੰਘ ਬਾਦਲ ਕਹਿੰਦੇ ਕਿ Akali Dal ਨੂੰ ਕਮਜ਼ੋਰ ਕਰਨ ਨੂੰ ਚੰਦੂਮਾਜਰਾ ਪਰਿਵਾਰ ਤੇ ਰੱਖੜਾ ਪਰਿਵਾਰ ਦਾ ਬੜਾ ਵੱਡਾ ਹੱਥ ਹੈ। ਕਹਿੰਦੇ ਇਹਨਾਂ ਨੇ ਵਜ਼ੀਰੀਆਂ ਹੰਢਾਈਆਂ ਤੇ ਹੁਣ ਇਹ ਬੀਜੇਪੀ ਨਾਲ ਰਲ ਕੇ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੂੰ Akali Dal ਚੋਂ ਕੱਢਿਆ ਜਾਵੇ, ਮਤਲਬ ਪੂਰੀ ਸਾਜ਼ਿਸ਼ ਤਹਿਤ ਕਹਿੰਦੇ ਇਹਨਾਂ ਨੇ ਜਿਹੜੀ ਆ ਪ੍ਰਧਾਨ ਬਣਾਇਆ ਗਿਆ ਸੁਧਾਰ ਲਹਿਰ ਵੱਲੋਂ, ਬਹੁਤ ਵੱਡੇ ਵੱਡੇ ਇਲਜ਼ਾਮ ਲਗਾਏ, ਉਸ ਦਿਨ ਪਟਿਆਲਾ ਦੇ ਵਿੱਚ ਪਹੁੰਚੇ ਸੀ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਾਰੀ Punjab ਦੇ ਉਪ ਮੁੱਖ ਮੰਤਰੀ ਰਹੇ, ਕੇਂਦਰ 'ਚ ਵਜ਼ੀਰ ਰਹੇ, ਕਈ ਵਾਰੀ ਐਮਪੀ ਰਹੇ।
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪੁੱਤਰ ਨੇ ਉਹ, ਤੇ ਉਹਨਾਂ ਦੇ ਜਿਹੜੇ ਆਲੇ ਦੁਆਲੇ ਵਾਲੇ ਬੰਦੇ ਨੇ ਉਹ ਕਹਿੰਦੇ ਨੇ ਵੀ ਉਹਨਾਂ ਦਾ ਰੁਤਬਾ ਬਹੁਤ ਵੱਡਾ, ਉਹਦਾ ਕੋਈ ਬਦਲ ਨਹੀਂ। ਪਰ ਇਹ ਗੱਲ ਬਹੁਤ ਛੋਟੀ ਕਰ ਗਏ ਉਹ। ਕਦੇ ਵੀ ਐਡੇ ਜਦੋਂ ਤੁਸੀਂ ਐਡੀ ਪੋਜੀਸ਼ਨ ਤੇ ਬੈਠੇ ਹੋਵੋ, ਤੁਹਾਡਾ ਐਡਾ ਟਰੈਕ ਰਿਕਾਰਡ ਹੋਇਆ ਹੋਵੇ ਤੇ ਤੁਹਾਨੂੰ ਦੁਨੀਆ ਸੁਣ ਰਹੀ ਹੋਵੇ, ਬਿਨਾਂ ਤੱਥਾਂ ਤੋਂ ਗੱਲ ਨਹੀਂ ਕਰਨੀ ਚਾਹੀਦੀ ਪਹਿਲੀ ਗੱਲ ਤਾਂ। ਹੁਣ ਤੱਥ ਸੁਖਬੀਰ ਸਿੰਘ ਬਾਦਲ ਕੀ ਬੋਲਦੇ ਨੇ ਇਹ ਕੋਈ ਮਾਇਨੇ ਨਹੀਂ ਰੱਖਦਾ, ਗੱਲ ਤਾਂ ਤੱਥ ਕੀ ਬੋਲਦੇ ਨੇ। ਮੈਂ ਜੋਸ਼ੀ ਜੀ ਤੱਥਾਂ ਨਾਲ ਗੱਲ ਕਰਨ ਲੱਗਿਆ ਤੇ ਸਵਾਲ ਕਰਨ ਲੱਗਿਆ ਉਹਨਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਵੀ ਕੀ ਇਹ ਸੱਚ ਨਹੀਂ? ਦੇਖੋ, ਗੱਠਜੋੜ ਹੋਣਾ ਇਹ ਇੱਕ ਚਲੋ ਰਾਜਸੀ ਤੁਹਾਡੀ ਇੱਕ ਉਹ ਆ ਫੈਸਲੇ ਨੇ, ਪਰ ਪਾਰਟੀ ਨੂੰ ਹੀ ਮਰਜ ਕਰਤੇ ਇਹਨਾਂ ਨੇ ਤਾਂ। ਪਾਰਟੀ ਗਹਿਣੇ ਹੀ ਰੱਖਤੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਦੇ ਕੋਲ Akali Dal ਨੂੰ ਗਹਿਣੇ ਰੱਖਤਿਆ ਸੀ, Akali Dal ਦੀ ਆਇਡੈਂਟੀਟੀ ਉਹ ਖਤਮ ਕਰਤੀ ਸੀ, ਜੋ ਉਹ ਕਹਿੰਦੇ ਸੀ ਉਹੀ ਮੰਨੀ ਜਾਂਦੇ ਸੀ। ਹੁਣ ਮੇਰਾ ਸਵਾਲ ਉਹਨਾਂ ਨੂੰ ਇਹ ਆ ਵੀ ਕੀ ਇਹ ਸੱਚ ਨਹੀਂ ਜਦੋਂ ਕਿਸਾਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਕਿਸਾਨੀ ਦੇ ਵਿਰੋਧ ਵਿੱਚ ਜਿਹੜੇ ਆਰਡੀਨੈਂਸ ਸੀ, ਉਹ ਤਿੰਨ ਕਾਲੇ ਕਾਨੂੰਨ ਸੀ, ਜਦੋਂ ਉਹਨਾਂ ਦਾ ਆਰਡੀਨੈਂਸ ਕੈਬਨਿਟ ਵਿੱਚ ਆਉਣ ਲੱਗਿਆ ਸੀ ਤਾਂ ਉਸ ਤੋਂ ਪਹਿਲਾਂ Shromni Akali Dal ਦੀ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਹੋਈ ਸੀ, ਕੀ ਇਹ ਸੱਚ ਨਹੀਂ? ਤੇ ਉਸ ਮੀਟਿੰਗ ਦੇ ਵਿੱਚ ਕੀ ਇਹ ਫੈਸਲਾ ਨਹੀਂ ਸੀ ਹੋਇਆ ਵੀ ਬੀਬਾ ਹਰਸਿਮਰਤ ਕੌਰ ਬਾਦਲ ਉਹਨਾਂ ਕਾਲੇ ਕਾਨੂੰਨਾਂ ਦਾ ਡਟ ਕੇ ਉਸ ਕੈਬਨਿਟ ਮੀਟਿੰਗ ਵਿੱਚ ਵਿਰੋਧ ਕਰੇ ਕਰਨਗੇ? ਤੇ ਕੀ ਇਹ ਸੱਚ ਨਹੀਂ ਵੀ ਸਰਦਾਰ Bikram Singh Majithia ਉਹਨਾਂ ਨੇ ਸਵਾਲ ਕੀਤਾ ਵੀ ਚਲੋ ਮੀਟਿੰਗ 'ਚ ਤਾਂ ਵਿਰੋਧ ਕਰ ਦੇਣਗੇ, ਜੇ ਪੱਤਰਕਾਰ ਮਿਲੇ ਬਾਹਰ ਫਿਰ ਕੀ ਕਹਾਂਗੇ?
ਤੇ ਉਹਦੇ ਵਿੱਚ ਇਹ ਵੀ ਫੈਸਲਾ ਹੋਇਆ ਸੀ ਵੀ ਜੇ ਪੱਤਰਕਾਰ ਬਾਹਰ ਮਿਲੇ ਤਾਂ ਉਹਨਾਂ ਦੇ ਸਾਹਮਣੇ ਵੀ ਕਿਸਾਨਾਂ ਦੇ ਹੱਕ ਵਿੱਚ, Punjab ਦੇ ਹੱਕ ਵਿੱਚ ਡਟ ਕੇ ਸਟੈਂਡ ਲੈਣਾ। ਬੀਬਾ ਹਰਸਿਮਰਤ ਕੌਰ ਬਾਦਲ ਕੇਵਲ Shromni Akali Dal ਦੀ ਨੁਮਾਇੰਦਾ ਨਹੀਂ ਸੀ ਉਸ ਮੀਟਿੰਗ ਵਿੱਚ, ਉਹ ਸਮੁੱਚੇ ਪੰਜਾਬੀਆਂ ਦੀ ਨੁਮਾਇੰਦਗੀ ਵੀ ਉਸ ਮੀਟਿੰਗ ਵਿੱਚ ਕਰਦੇ ਸਨ। ਤੇ ਉਹਨਾਂ ਨੇ ਆਰਡੀਨੈਂਸ ਜਦੋਂ ਆਏ ਉੱਥੇ ਵੀ ਹਾਮੀ ਭਰੀ, ਤੇ ਜਦੋਂ ਬਾਹਰ ਨਿਕਲੇ ਤੇ ਉੱਥੇ ਤਾਂ ਆਪ ਵੀ ਉਹਨਾਂ ਬਿੱਲਾਂ ਦੀਆਂ ਘੋੜੀਆਂ ਗਾਣੀਆਂ ਸ਼ੁਰੂ ਕਰਤੀਆਂ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਵੀ ਘੋੜੀਆਂ ਗਵਾਉਣੀਆਂ ਸ਼ੁਰੂ ਕਰਤੇ। ਕੀ ਮਜਬੂਰੀ ਸੀ ਉਹਨਾਂ ਦੀ, ਇਹ ਸਾਡਾ ਸਵਾਲ ਆ। ਤੇ ਇਸ ਤੋਂ ਵੱਡੀ ਮੈਂ ਸਮਝਦਾ ਕਿ ਤੁਸੀਂ ਤਾਂ ਬੀਜੇਪੀ ਦੇ ਕੋਲ, it means ਜੋ ਉਹਨਾਂ ਨੇ ਕਹਿਤੇ ਆ, ਤੁਸੀਂ ਆਪਣੀ ਪਾਰਟੀ ਦੇ ਫੈਸਲੇ ਦੇ ਵਿਰੁੱਧ ਵਿੱਚ ਜਾ ਕੇ ਜੋ ਉਹਨਾਂ ਨੇ ਕਹਿਤੇ ਆ ਉਹੀ ਮੰਨ ਲਿਆ, ਕੇਵਲ ਇੱਕ ਛੋਟੀ ਜਿਹੀ ਵਜ਼ੀਰੀ ਵਾਸਤੇ। ਜਾਂ ਹੋਰ ਕੀ ਮਜਬੂਰੀਆਂ ਸੀ? ਸਾਡੀ ਤਾਂ ਕੋਈ ਮਜਬੂਰੀ ਨਹੀਂ ਵੀ ਜੇ ਨਾ ਸਾਡੇ ਹੋਟਲ ਨੇ ਬਾਹਰਲੇ ਸੂਬਿਆਂ ਵਿੱਚ, ਨਾ ਸਾਡੀਆਂ ਬੱਸਾਂ ਨੇ, ਮਜਬੂਰੀਆਂ ਤਾਂ ਉਹਨਾਂ ਦੀਆਂ ਹੋਣਗੀਆਂ ਨਾ। ਮੈਂ ਫਿਰ ਵੀ ਇਹ ਨਿੱਜੀ ਚੀਜ਼ ਤੋਂ ਬਿਨਾਂ ਸਿਰਫ ਇਹ ਤੱਥ ਦੀ ਗੱਲ ਕਰਦਾ ਵੀ ਇਹ ਗੱਲ ਦਾ ਜਵਾਬ ਦੇਣ ਵੀ ਕਿਉਂ ਕੀਤਾ, ਤੇ ਉਹਦਾ ਭੇਦ ਅੱਜ ਰਵਨੀਤ ਸਿੰਘ ਬਿੱਟੂ ਉਹਨਾਂ ਨੇ ਖੋਲ੍ਹਿਆ। ਜਿਹੜੇ ਰਵਨੀਤ ਬਿੱਟੂ ਕੋਈ ਆਮ ਇੱਕ ਕੇਵਲ ਐਮਪੀ ਨਹੀਂ ਹੈਗਾ, ਉਹ ਵਜ਼ੀਰ ਨੇ ਕੇਂਦਰ ਦੀ ਸਰਕਾਰ ਦੇ ਵਿੱਚ, ਸਰਕਾਰ ਵੱਲੋਂ ਉਹ ਬੋਲ ਰਹੇ ਨੇ। ਜੋ ਉਹਨਾਂ ਨੇ ਕਿਹਾ ਵੀ ਇੱਥੋਂ ਤੱਕ ਗੁੰਮਰਾਹ ਕੀਤਾ ਗਿਆ, ਉਹਦੇ ਤੇ ਇਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ। ਤੇ ਇਹ ਹੈ ਵੀ ਆ ਵੀ ਕੋਈ ਨਾ ਕੋਈ ਭੇਦ ਸੀ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਲੀਡਰ ਤੋਂ ਇੱਦਾਂ ਬੀਜੇਪੀ ਦੇ ਹੱਕ ਵਿੱਚ ਉਹਨਾਂ ਬਿੱਲਾਂ ਦੇ ਹੱਕ ਵਿੱਚ ਬਿਆਨ ਦਿਵਾਉਣੇ, ਪਾਰਟੀ ਦੇ ਫੈਸਲੇ ਦੇ ਉਲਟ, ਕੋਈ ਨਾ ਕੋਈ ਭੇਦ ਸੀ। ਤੇ ਉਹ ਅੱਜ ਉਹ ਜਗ ਜ਼ਾਹਰ ਹੋ ਗਿਆ ਕਿ ਇਹਨਾਂ ਨੂੰ ਜਦੋਂ ਮੋਦੀ ਸਾਹਿਬ ਨੇ, ਜੋ ਅੱਜ ਬਿੱਟੂ ਬਿੱਟੂ ਜੀ ਨੇ ਕਿਹਾ ਵੀ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹਨਾਂ ਨੂੰ ਕਿਹਾ ਸੀ ਵੀ ਕਿਸਾਨਾਂ ਨੂੰ ਪੁੱਛੋ, ਤੇ ਇਹਨਾਂ ਨੇ ਕਹਿ ਵੀ ਅਸੀਂ ਪੁੱਛਿਆ ਏ। ਇਹ ਗੱਲ ਸੱਚੀ ਹੋ ਸਕਦੀ ਆ, ਕਿਉਂਕਿ ਜੋ ਉਸ ਸਮੇਂ ਦੇ ਹਾਲਾਤਾਂ ਦੇ ਨਜ਼ਰ ਮਾਰੀਏ ਤਾਂ ਉਹਨੂੰ ਦੇਖ ਕੇ ਲੱਗਦਾ ਵੀ ਇਹ ਗੱਲ ਸੱਚੀ ਹੋ ਸਕਦੀ ਆ। ਇੱਕ ਚੀਜ਼। ਦੂਜੀ ਚੀਜ਼, ਮੇਰੇ ਪਿਤਾ ਸੰਘਰਸ਼ਾਂ ਦੇ ਵਿੱਚੋਂ ਨਿਕਲੇ ਨੇ, ਉਹ ਮੂਵਮੈਂਟਾਂ ਦੇ ਵਿੱਚੋਂ ਨਿਕਲ ਕੇ ਇੱਥੋਂ ਤੱਕ ਪਹੁੰਚੇ ਨੇ, ਇਸ ਮੁਕਾਮ ਤੱਕ, ਵਿਦਿਆਰਥੀ ਲਹਿਰ ਚੋਂ ਨਿਕਲ ਕੇ, ਦੇਸ਼ ਦੀ ਐਮਰਜੈਂਸੀ ਦੀ ਸਭ ਤੋਂ ਲੰਬੀ ਜੇਲ੍ਹ। ਜੇ ਅਸੀਂ ਕਿਸੇ ਦੇ ਏਜੰਟ ਬਣਨਾ ਹੁੰਦਾ ਤਾਂ ਸਭ ਤੋਂ ਛੋਟੀ ਉਮਰ ਦੀ ਸਭ ਤੋਂ ਲੰਬੀ ਜੇਲ੍ਹ ਹਿੰਦੁਸਤਾਨ ਦੇ ਵਿੱਚੋਂ ਉਹ ਵਿਅਕਤੀ ਕਿਉਂ ਕੱਟਦਾ? ਜੇ ਉਹਨੇ ਸਰਕਾਰਾਂ ਦੇ ਅੱਗੇ ਝੁਕਣਾ ਹੁੰਦਾ ਜਾਂ ਸਰਕਾਰਾਂ ਦੇ ਕਹਿਣ ਤੇ ਚੱਲਣਾ ਹੁੰਦਾ, ਸਭ ਕੁਝ ਦੇ ਰਹੀ ਸੀ ਇੰਦਰਾ ਗਾਂਧੀ, ਕੀ ਨਹੀਂ ਸੀ ਦੇ ਰਹੀ, ਨਾਲੇ ਛੋਟੀ ਜਿਹੀ ਉਮਰ ਸੀ। ਤੇ ਮੀਸਾ ਵਰਗਾ ਸਖਤ ਕਾਨੂੰਨ ਦੇ ਅਧੀਨ ਉਹ ਜੇਲ੍ਹ ਕੱਟੀ ਆ। ਸੁਖਬੀਰ ਜੀ, ਕਹਿਣੀਆਂ ਗੱਲਾਂ ਬਹੁਤ ਸੌਖੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਹੰਢਾਈਆਂ ਨਾ ਉਹਨਾਂ ਦੇ ਉਹਨਾਂ ਨੂੰ ਜਨੂਨੀ ਹੁੰਦੇ ਨੇ ਉਹ ਲੋਕ, ਤੇ ਜਨੂਨੀ ਲੋਕ ਕਦੇ ਕਿਸੇ ਦੀ ਏਜੰਟੀ ਜਾਂ ਕਿਸੇ ਦੇ ਕਿਸੇ ਦੇ ਇਸ਼ਾਰਿਆਂ ਤੇ ਚੱਲਣਾ ਤਾਂ ਦੂਰ ਦੀ ਗੱਲ, ਉਹ ਕਿਸੇ ਦੀ ਝੇਪ ਵੀ ਨਹੀਂ ਮੰਨਦੇ, ਉਹ ਸੱਚ ਕਹਿੰਦੇ ਨੇ। ਮੈਂ ਤੁਹਾਨੂੰ ਦੱਸਦਾ, ਇੱਕ ਹੋਰ ਉਦਾਹਰਨ ਦਿੰਦਾ, ਕੀ ਇਹ ਸੱਚ ਨਹੀਂ, ਇਹਨਾਂ ਨੂੰ ਸਵਾਲ ਕਰਦਾ ਕਿ land acquisition bill Narendra Modi ji ਉਹਨਾਂ ਦੀ ਸਰਕਾਰ ਲੈ ਕੇ ਆਈ, ਦੋ ਹਜ਼ਾਰ ਪੰਦਰਾਂ ਸੋਲਾਂ ਦੀ ਗੱਲ ਹੈ ਇਹ। ਉਹ ਬਿੱਲ ਲੈ ਕੇ ਆਈ ਤੇ ਉਹ ਬਿੱਲ ਕਿਸਾਨ ਪੱਖੀ ਨਹੀਂ ਸੀ। ਬਹੁਤ ਸਾਰੀਆਂ ਐਸੀਆਂ ਗੱਲਾਂ ਸੀ ਜਿਹੜੀਆਂ ਕਿਸਾਨੀ ਦਾ ਮਤਲਬ ਨੁਕਸਾਨ ਕਰਦੀਆਂ ਸੀ। ਜ਼ਮੀਨਾਂ ਐਕਵਾਇਰ ਕਰਨ ਵਾਲਾ ਬਿੱਲ ਸੀ ਉਹ, ਤੇ ਉਹਦੇ ਤੇ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਉਸ ਸਮੇਂ ਐਮਪੀ ਸੀ, ਉਹਨਾਂ ਨੇ ਉਹ ਬਿੱਲ ਪੜ੍ਹਿਆ, ਉਹਨਾਂ ਨੂੰ ਠੀਕ ਨਹੀਂ ਲੱਗਿਆ, ਉਹਨਾਂ ਨੇ ਉਹਦੇ 'ਚ ਅਮੈਂਡਮੈਂਟਾਂ ਪਾਤੀਆਂ।
ਇਹ ਜੋਸ਼ੀ ਜੀ ਇੱਕ ਤੱਥ ਆ ਕਿ ਜਿਹੜੀਆਂ ਅਮੈਂਡਮੈਂਟਾਂ ਹੁੰਦੀਆਂ ਹਮੇਸ਼ਾ ਵਿਰੋਧੀ ਧਿਰ ਦਾ ਨੁਮਾਇੰਦਾ ਪਾਉਂਦਾ ਹੁੰਦਾ, ਕਿ ਸਰਕਾਰੀ ਧਿਰ ਦਾ ਨੁਮਾਇੰਦਾ ਜਾਂ ਉਹਦੀ ਗੱਠਜੋੜ ਦੀ ਕੋਈ ਧਿਰ ਨਹੀਂ ਪਾਉਂਦੀ ਹੁੰਦੀ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਬਿੱਲ ਦਿਖਾ ਦਿੱਤੇ ਜਾਂਦੇ ਨੇ। ਸਾਡੇ ਤਾਂ ਬਿੱਲ ਦਿਖਾ ਦਿੱਤੇ ਸੀ ਬੀਬਾ ਹਰਸਿਮਰਤ ਕੌਰ ਬਾਦਲ ਉਹਨਾਂ ਨੂੰ ਜਾਂ ਬਾਦਲ ਪਰਿਵਾਰ ਨੂੰ ਦਿਖਾਏ ਹੋਏ ਸੀ, ਉਹਨਾਂ ਨੇ ਅੱਗੇ ਸਾਂਝੇ ਨਹੀਂ ਕੀਤੇ, ਵੱਖਰੀ ਗੱਲ ਆ। ਪਰ ਚੰਦੂ ਮਾਜਰਾ ਸਾਹਿਬ ਨੇ ਆਪਣੀ ਹੀ ਸਰਕਾਰ ਵੱਲੋਂ ਲਿਆਂਦੇ ਹੋਏ ਬਿੱਲਾਂ ਦੇ ਵਿਰੋਧ ਵਿੱਚ ਅਮੈਂਡਮੈਂਟਾਂ ਪਾਤੀਆਂ। ਇਹ ਕੋਈ ਆਮ ਬੰਦਾ ਨਹੀਂ ਕਰ ਸਕਦਾ ਹੈਗਾ ਇਹ ਇਹ ਕੰਮ। ਅਮੈਂਡਮੈਂਟਾਂ ਤਾਂ ਪਾਈਆਂ ਪਾਈਆਂ। ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਫੋਨ ਆਇਆ ਵੀ ਚੰਦੂ ਮਾਜਰਾ ਸਾਹਿਬ ਆਹ ਕੀ ਪੰਗਾ ਪਾਤਿਆ, ਵੀ ਤੁਸੀਂ ਆਪਾਂ ਗੱਠਜੋੜ ਦਾ ਹਿੱਸਾ, ਆਪਾਂ ਧਿਰਾਂ ਸਰਕਾਰ ਦੀ, ਵੀ ਤੁਸੀਂ ਆਹ ਅਮੈਂਡਮੈਂਟਾਂ ਪਾ ਦੋਗੇ ਸਾਡੀ ਪੋਜੀਸ਼ਨ ਹਾਸੋਂ ਹੀ ਨਹੀਂ ਬਣ ਜੂਗੀ। ਇਹਨਾਂ ਨੇ ਸਮਝਾਇਆ ਜੀ ਆਪਾਂ ਜਾਂ ਤਾਂ ਬਿੱਲ ਵਾਪਸ ਕਰਵਾਈਏ, ਨਹੀਂ ਅਮੈਂਡਮੈਂਟਾਂ ਤੇ ਜੇ ਆਪਾਂ ਨਾ ਪਾਈਆਂ ਆਪਾਂ ਲੋਕਾਂ 'ਚ ਕਿਵੇਂ ਜਾਵਾਂਗੇ ਵੀ Akali Dal ਕਿਸਾਨਾਂ ਦੇ ਹੱਕ 'ਚ ਨਹੀਂ ਖੜਿਆ ਜੇ ਇਹ ਬਿੱਲ ਪਾਸ ਹੋ ਗਿਆ। ਫਿਰ ਸਰਦਾਰ Sukhbir Singh Badal ਦਾ ਫੋਨ ਆਇਆ। ਸਰਦਾਰ Sukhbir Singh Badal ਦੱਸਣ ਕੀਤਾ ਸੀ ਫੋਨ ਜਾਂ ਨਹੀਂ ਕੀਤਾ ਸੀ ਅਮੈਂਡਮੈਂਟਾਂ ਵਾਪਸ ਲੈਣ ਵਾਸਤੇ, ਪਰ ਵਾਪਸ ਨਹੀਂ ਸੀ ਲੱਤੀਆਂ। ਇਸ਼ਾਰੇ ਤਾਂ ਬਹੁਤ ਦੂਰ ਦੀ ਗੱਲ ਹੁੰਦੀ ਹੈ, ਜਿਹੜਾ ਬੰਦੇ ਨੇ ਝੇਪ ਨਹੀਂ ਮੰਨੀ। ਨਹੀਂ ਮੈਂ ਸਮਝਦਾ ਲੋਕ ਚਾਪਲੂਸੀਆਂ ਕਰਦੇ ਹੁੰਦੇ ਨੇ ਵਿਦੇਸ਼ ਦੇ ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ ਐਡਾ ਵੱਡਾ ਬਿੱਲ ਲੈ ਕੇ ਆ ਰਹੇ ਅਸੀਂ, ਬਲਕਿ ਜੀ ਹਜ਼ੂਰੀਆਂ ਕਰਦੇ ਹੁੰਦੇ ਨੇ, ਪਰ ਉਹਨਾਂ ਬਿੱਲਾਂ ਦੇ ਵਿਰੋਧ ਵਿੱਚ ਉਹਨਾਂ ਦੇ ਬਿੱਲਾਂ 'ਚ ਅਮੈਂਡਮੈਂਟਾਂ ਪਾਈਆਂ ਤੇ ਉਹ ਬਿੱਲ ਵਾਪਸ ਲੈਣੇ ਪਏ ਸਰਕਾਰ ਨੂੰ। ਸੋ ਕਿੰਨੀਆਂ ਹੀ ਐਸੀਆਂ ਉਦਾਹਰਨਾਂ। ਹੁਣ ਤੁਸੀਂ ਮੇਰੀ ਗੱਲ ਸੁਣੋ, ਬੰਦੀ ਹਾਂਜੀ
ਬਣੇਗਾ ਕੀ ਜੀ ਹੁਣ? ਅਸਲ ਗੱਲ ਇਹ Akali Dal ਦਾ ਬਣੇਗਾ ਕੀ? ਤੁਹਾਡਾ ਵੀ ਹੁਣ ਦੇਖੋ ਹਰ ਹਰਪ੍ਰੀਤ ਸਿੰਘ ਜੀ ਦੇਖੋ ਤੁਸੀਂ ਪ੍ਰਧਾਨ ਲਗਾਏ, ਉਧਰ ਤੁਸੀਂ ਕੱਲ੍ਹ ਸੋਸ਼ਲ ਮੀਡੀਆ ਦੇਖਿਆ ਹੋਵੇਗਾ, ਯੂਥ Akali Dal ਦੇ ਸੂਬਾ ਪ੍ਰਧਾਨ ਸਰਬਜੀਤ ਝਿੰਜਰ, ਉਹਨਾਂ ਨੇ ਹਰਪ੍ਰੀਤ ਸਿੰਘ ਜੀ ਦੇ ਹਮਲੇ ਕੀਤੇ।
ਨਹੀਂ ਮੈਂ
ਫਿਰ ਉਹੀ ਮੈਂ ਦੁਬਾਰਾ ਤੋਂ ਕਹਾਂ ਚੰਦੂ ਮਾਜਰਾ ਪਰਿਵਾਰ ਤੁਹਾਡੇ ਤੇ ਕੀਤੇ, ਰੱਖੜਾ ਜੀ, ਮਤਲਬ ਉਹ ਸਾਹਿਬ ਇਹ ਕਹਿ ਰਹੇ ਆ ਕਿ ਇਹਨਾਂ ਦੀ ਪੂਰੀ ਬੀਜੇਪੀ ਨਾਲ ਸੈਟਿੰਗ ਹੋਈ ਤੇ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਚਿੱਠੀ ਦੇ ਕੇ ਆਏ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ। ਮਤਲਬ ਕਹਿੰਦੇ ਪੂਰੀ ਤਰੀਕੇ ਦੇ ਨਾਲ ਇਹਨਾਂ ਨੇ ਉਹ ਕੀਤਾ। ਤੇ ਹੁਣ ਉਹ ਕਹਿੰਦੇ ਕਿ ਅਸੀਂ ਜੇ ਤੁਸੀਂ ਚਾਹੁੰਦੇ ਹੋ Akali Dal ਦੇ ਦਫ਼ਤਰ ਦੇ ਵਿੱਚ ਵੜਨਾ, ਕਹਿੰਦੇ ਵੜ ਕੇ ਦਿਖਾ ਦਿਓ। ਬਹੁਤ ਜਿਹੜੀ ਮਰਿਆਦਾ ਆਪਾਂ ਕਹੀਏ ਵੀ ਭਾਸ਼ਾ ਬਹੁਤ ਜਿਹੜੀ ਉਹਨਾਂ ਨੇ ਲੈਂਗੁਏਜ ਬਹੁਤ ਗਲਤ ਭਾਸ਼ਾ ਜਿਹੜੀ ਕਿ ਉਹ
ਜੋਸ਼ੀ ਤੁਸੀਂ ਬਹੁਤ, ਮੈਂ ਤੁਹਾਨੂੰ ਦੇਖਦਾ ਆ ਰਿਹਾ, ਤੁਸੀਂ ਬਹੁਤ ਲੰਬੇ ਸਮੇਂ ਤੋਂ ਪੱਤਰਕਾਰੀ ਕਰਦੇ ਹੋ। ਇਹ ਦੱਸੋ ਜਿਹੜੀ ਭਾਸ਼ਾ ਉਹ ਬੋਲੀ ਗਈ, ਕੀ ਕੋਈ ਰਾਜਨੇਤਾ ਉਹੋ ਜਿਹੀ ਭਾਸ਼ਾ ਬੋਲਦਾ ਹੁੰਦਾ?
ਨਹੀਂ, ਬਿਲਕੁਲ
ਉਹ ਤਾਂ ਗੁੰਡੇ ਬੋਲਦੇ ਹੁੰਦੇ ਨੇ ਨਾ। ਇਹ ਲੀਡਰਸ਼ਿਪ ਦੇ ਰਹੇ ਹਾਂ ਆਪਾਂ, ਇਹੋ ਜਿਹੀ ਲੀਡਰਸ਼ਿਪ ਦੇ ਰਹੇ ਹਾਂ। ਮਤਲਬ ਜਦੋਂ ਤੁਸੀਂ ਕੇਬਲ ਮਾਫੀਏ ਦੇ ਵਿੱਚੋਂ ਰੇਤੇ ਵੇਚਣ ਵਾਲਿਆਂ ਨੂੰ, ਸ਼ਰਾਬ ਵੇਚਣ ਵਾਲਿਆਂ ਨੂੰ, ਨਜਾਇਜ਼ ਦਾਰੂ ਵੇਚਣ ਵਾਲਿਆਂ ਨੂੰ ਜਦੋਂ ਉਹਨਾਂ ਨੂੰ ਲੀਡਰ ਬਣਾਵਾਂਗੇ ਤੇ ਉਹਨਾਂ ਦੇ ਮੂੰਹਾਂ ਚੋਂ ਐਸੀ ਭਾਸ਼ਾ ਨਿਕਲਦੀ ਆ, ਇਹੋ ਜਿਹੀ ਭਾਸ਼ਾ ਨਿਕਲਦੀ ਆ। ਇਹ ਸਾਡੀ ਤਰਾਸਦੀ ਆ, ਇਹ ਸਾਡੀ ਤਰਾਸਦੀ ਆ। ਤੇ ਬੋਲ ਵੀ ਕਿਹਨਾਂ ਬਾਰੇ ਰਹੇ ਆ? ਜੀ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਇੱਕ ਗੁਰਸਿੱਖ ਵਿਅਕਤੀ ਬਾਰੇ ਤੁਸੀਂ ਕਿਹੋ ਜਿਹੀ ਭਾਸ਼ਾ ਬੋਲਦੇ ਹੋ, ਕਿਹੋ ਜਿਹੀ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇਖੋ
ਮੈਂ ਸਮਝਦਾ ਵੈਸੇ ਤਾਂ ਧਾਮੀ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ ਸੀਗਾ ਇਸ ਗੱਲ ਦਾ। ਸੋ ਇਹ ਤਾਂ ਗੁੰਡਿਆਂ ਦੀ ਭਾਸ਼ਾ ਹੁੰਦੀ ਆ, ਤੇ ਮੈਂ ਸਮਝਦਾ ਵੀ ਉਹ ਉਹ ਸ਼ੈਲੀ ਉਹੀ ਆ ਨਾ ਜਿੱਥੋਂ ਤੁਸੀਂ ਜਿਹੇ ਜਿਹੇ ਜੇ ਕੋਈ ਮੂਵਮੈਂਟਾਂ ਚੋਂ ਨਿਕਲਿਆ ਹੋਊਗਾ, ਕੋਈ ਕੋਆਪਰੇਟਿਵ ਸਟਰਕਚਰ ਚੋਂ ਨਿਕਲਿਆ ਹੋਊਗਾ, ਕੋਈ ਕਿਸੇ ਤਰੀਕੇ ਨਾਲ। ਇਹ ਹੁਣ ਇਹ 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 ਭਾਸ਼ਾ ਸਾਡੀ ਅੱਜ ਦੀ ਕੇਵਲ Akali Dal ਦੀ ਨਹੀਂ, ਸਾਡੀ ਅੱਜ ਦੀ ਰਾਜਨੀਤੀ ਦੀ ਤਰਾਸਦੀ ਬਣ ਗਈ। ਮੈਂ ਸਮਝਦਾ ਇਹ ਅੱਜ ਮਨੀਸ਼ ਸਿਸੋਦੀਆ ਉਹਨਾਂ ਦੀ ਭਾਸ਼ਾ ਦੇਖ ਲਓ, ਇਹ ਸਾਡੀ ਰਾਜਨੀਤੀ ਦੀ ਤਰਾਸਦੀ ਬਣ ਗਈ। ਤੇ ਮੈਂ ਸਮਝਦਾ ਇਹਦੇ ਵਿਰੋਧ ਵਿੱਚ, ਐਸੇ ਲੋਕਾਂ ਦੇ ਵਿਰੋਧ ਦੇ ਵਿੱਚ ਖੁੱਲ੍ਹ ਕੇ ਜਿਹੜਾ ਹੈਗਾ Punjab ਦੇ ਲੋਕਾਂ ਨੂੰ ਅੱਗੇ ਆਉਣਾ ਪੈਣਾ। ਵੱਖਰੀ ਰਾਏ, ਵੱਖੋ ਵੱਖਰੀ ਸੋਚ, ਕਿੱਥੋਂ ਕਿੱਥੇ ਸਾਰੇ Punjab ਦੇ ਨਵੇਂ ਨਵੇਂ ਲੋਕ ਇਕੱਠੇ ਹੋ ਰਹੇ ਨੇ ਵੀ ਇਹ ਇੱਕ ਪ੍ਰਧਾਨ ਚੁਣ ਲੈਣਗੇ। ਇਹਨਾਂ ਨੂੰ ਆਸ ਨਹੀਂ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਹੁਣੀ ਚੁਣੇ ਜਾਣਗੇ ਤੇ ਇਹ ਵੀ ਇਹ ਧਿਰ ਬਣਨੀ ਨਹੀਂ ਹੈਗੀ। ਇੱਕ ਤਾਂ ਇਸ ਗੱਲੋਂ ਆਪਣੇ ਆਪ 'ਚ ਮਸਤ ਹੋਏ ਪਏ ਸੀਗੇ। ਦੂਜੀ ਗੱਲ ਜਿਹੜੀ ਬੀਜੇਪੀ ਦੀ ਗੱਲ ਕਰਦੇ ਨੇ ਇਹ, ਤੁਸੀਂ ਮੈਨੂੰ ਇਹ ਦੱਸੋ ਵੀ ਦੋ ਢਾਈ ਮਹੀਨੇ ਤੋਂ ਸਿਕੰਦਰ ਸਿੰਘ ਮਲੂਕਾ ਉਹਨਾਂ ਦਾ ਬਿਆਨ ਸੁਣੋ, ਉਹ ਕਹਿੰਦੇ ਜੀ ਵਰਕਰ ਚਾਹੁੰਦੇ ਨੇ ਦੋਵਾਂ ਪਾਰਟੀਆਂ ਦੇ ਵੀ ਬੀਜੇਪੀ ਤੇ Akali Dal ਇਕੱਠਾ ਹੋਵੇ, ਦੋਵਾਂ ਦੀ ਸਰਕਾਰ ਨਹੀਂ ਬਣ ਸਕਦੀ, ਵੀ ਸਾਨੂੰ ਗੱਠਜੋੜ ਕਰਨਾ ਚਾਹੀਦਾ। ਜੇ ਬੀਜੇਪੀ Akali Dal ਨੂੰ ਤੁੜਵਾ ਰਹੀ ਆ ਤੇ ਤੁਹਾਡੇ ਲੀਡਰ ਉਹਨਾਂ ਨਾਲ ਗੱਠਜੋੜ ਦੀਆਂ ਗੱਲਾਂ ਕਰਦੇ। ਲਓ ਐਕਸ਼ਨ ਮਲੂਕਾ ਸਾਹਿਬ ਤੇ ਡਾਕਟਰ ਦਲਜੀਤ ਚੀਮਾ ਕਹਿੰਦਾ ਕਹਿੰਦਾ ਵੀ ਦੋਵੇਂ ਪਾਰਟੀਆਂ ਦਾ ਗੱਠਜੋੜ ਹੋਣਾ ਚਾਹੀਦਾ। ਲਓ ਐਕਸ਼ਨ ਡਾਕਟਰ ਦਲਜੀਤ ਚੀਮਾ ਤੇ, ਜਿਹੜੀ ਪਾਰਟੀ ਤੁਹਾਡੀ ਪਾਰਟੀ ਨੂੰ ਤੁੜਵਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਹਿਲੀ ਗੱਲ ਯਾਰ, ਕਿੰਨੀਆਂ ਹਾਸੋਹੀਣੀਆਂ ਗੱਲਾਂ ਸਰਦਾਰ Sukhbir Singh Badal ਕਰ ਜਾਂਦੇ ਆ, ਐਡੇ ਸਟੇਚਰ ਵਾਲਾ ਬੰਦਾ ਵੀ ਕਿਹੋ ਜਿਹੀਆਂ ਗੱਲਾਂ। ਮੈਂ ਸਮਝਦਾ ਐਡੀ ਬੁਖਲਾਹਟ ਵਿੱਚ ਨਹੀਂ ਆਉਣਾ ਚਾਹੀਦਾ। ਪਹਿਲੀ ਗੱਲ ਤਾਂ ਮੈਨੂੰ ਦੱਸੋ ਵੀ ਜਿਹੜੀ ਪਾਰਟੀ ਦੀਆਂ ਸਿਕਿਉਰਟੀਆਂ ਜ਼ਬਤ ਹੋ ਗਈਆਂ ਹੁਣ, ਉਹ ਪਾਰਟੀ ਦਾ ਹੋਰ ਕੀ ਨੁਕਸਾਨ ਕਰਨਾ? ਪੰਜ ਪੰਜ ਹਜ਼ਾਰ ਵੋਟ ਪਈ ਆ ਜਲੰਧਰ ਤੋਂ, ਉਮੀਦਵਾਰ ਹੀ ਨਹੀਂ ਦਿੱਤਾ। ਉਹ ਫਿਰ ਅਸੀਂ ਕੋਸ਼ਿਸ਼ ਕੀਤੀ, ਉਦੋਂ ਉਮੀਦਵਾਰ ਹੀ ਨਹੀਂ ਦਿੱਤਾ ਤੇ ਬਿਆਨ ਆਇਆ, ਕਹਿੰਦੇ ਜੀ ਹਜੇ ਅਸੀਂ ਆਪਣਾ ਕਾਡਰ ਤਿਆਰ ਕਰਨਾ। ਉੱਥੇ ਪਹਿਲਾਂ ਬੀਜੇਪੀ ਕੋਲੇ ਸੀਟ ਹੁੰਦੀ ਸੀ। ਯਾਰ Punjab ਦੀ ਬਿਆਨ ਦੇਣ ਲੱਗੇ ਤਾਂ ਸੋਚੋ, Punjab ਦੀ ਖੇਤਰੀ ਪਾਰਟੀ ਹੈ Shromni Akali Dal. ਜੇ ਸਮੁੱਚੇ Punjab ਦੇ ਕਿਸੇ ਖੇਤਰ ਵਿੱਚ ਇੱਕ ਸੌ ਪੰਜ ਸਾਲਾਂ ਦੇ ਵਿੱਚ ਉਸ ਪਾਰਟੀ ਦੇ ਬੁਲਾਰੇ ਇਹ ਕਹਿਣ ਵੀ ਅਸੀਂ ਕਾਡਰ ਤਿਆਰ ਕਰਨਾ Punjab ਦੇ ਕਿਸੇ ਹਲਕੇ ਦੇ ਵਿੱਚ, ਇਸ ਤੋਂ ਹਾਸੋਹੀਣੀ ਤੇ ਇਸ ਤੋਂ ਤਰਾਸਦੀ ਭਰਿਆ ਬਿਆਨ ਹੋਰ ਕਿਹੜਾ ਹੋ ਸਕਦਾ? ਕਾਡਰ, ਅਕਾਲੀ ਕਾਡਰ ਤਾਂ ਅੱਜ ਵੀ ਤੁਸੀਂ ਜਿਹੜੇ ਸਰਪੰਚੀ ਦੀਆਂ ਚੋਣਾਂ ਕੱਢ ਕੇ ਦੇਖ ਲਓ, ਜ਼ਿਆਦਾਤਰ ਸਰਪੰਚ ਅਕਾਲੀ ਪਰਿਵਾਰਾਂ ਦੇ ਵਿੱਚੋਂ ਨਿਕਲੇ ਨੇ। ਪਰ ਇਹ Punjab ਦੇ ਮੈਂ ਕਹਿ ਰਿਹਾ ਆਪਣੇ ਹਲਕੇ ਸਮੇਤ ਜ਼ਿਆਦਾਤਰ, ਪਰ ਉਹਨਾਂ ਦੇ ਕਹਿਣ ਤੇ ਕੋਈ Akali Dal ਨੂੰ ਵੋਟ ਨਹੀਂ ਪਾ ਰਿਹਾ ਹੈਗਾ ਅੱਗੇ। ਉਹ ਇਹਦਾ ਮਤਲਬ Akali Dal ਦਾ ਕਾਡਰ, Akali Dal ਦਾ ਪਿੰਡ ਦੇ ਵਿੱਚ ਬੈਠਾ ਕਾਡਰ ਬਹੁਤ ਸਟਰੋਂਗ ਆ, ਪਰ ਅੱਗੇ ਉਹ Akali Dal ਦੇ ਉੱਪਰਲੀ ਲੀਡਰਸ਼ਿਪ ਨੂੰ ਵੋਟਾਂ ਦੇ ਵਿੱਚ ਕਨਵਰਟ ਨਹੀਂ ਕਰਵਾ ਪਾ ਰਿਹਾ ਹੈਗਾ, ਵਿਧਾਨ ਵਿਧਾਨ ਸਭਾ ਦੇ ਚਾਹੇ ਐਮਪੀ ਦੀ ਆ। It means ਕਿਤੇ ਨਾ ਕਿਤੇ ਉੱਤੇ। ਨਾਲੇ ਫਿਰ ਸਰਦਾਰ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਦੇ ਵਿੱਚ ਬਣੀ ਹੋਈ ਝੁੰਦਾ ਕਮੇਟੀ ਨੇ ਸਾਰੇ ਤੱਥ ਦਾ ਖੋਲ੍ਹ ਕੇ ਰੱਖਤੇ ਸੀ। ਐਵੇਂ ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ ਤੇ ਫਿਰ ਕੀ ਲੋੜ ਪਈ ਆ ਤੁਹਾਨੂੰ ਤੋੜਨ ਦੀ? ਨਾਲੇ ਮੈਂ ਤੁਹਾਨੂੰ ਦੇਖੋ, ਇਹ ਇਸ਼ਾਰਿਆਂ ਤੇ ਉਹੀ ਨੱਚਦੇ ਹੁੰਦੇ ਨੇ ਤੁਹਾਨੂੰ ਜਿਹਦੀਆਂ ਕੋਈ ਕਮਜ਼ੋਰੀਆਂ ਹੋਣ, ਜਿਨ੍ਹਾਂ ਨੇ ਹੋਟਲ ਚੱਲਦੇ ਹੋਣ, ਜਿਨ੍ਹਾਂ ਦੀਆਂ ਬੱਸਾਂ ਚੱਲਦੀਆਂ ਹੋਣ, ਜਿਨ੍ਹਾਂ ਨੇ ਨਜਾਇਜ਼ ਮਾਈਨਿੰਗ ਕੀਤੀ ਹੋਵੇ, ਜਿਨ੍ਹਾਂ ਨੇ ਰੇਤਾ ਵੇਚਿਆ ਹੋਵੇ, ਜਿਨ੍ਹਾਂ ਦੇ ਕੇਬਲ ਦੇ ਕਾਰੋਬਾਰ ਹੋਣ। ਹੁਣ ਆਹ ਕੇਬਲ ਵਾਲੇ, ਮੈਂ ਸਮਝਦਾ, ਮੈਂ ਤਾਂ ਸਰਦਾਰ ਗੁਰਦੀਪ ਸਿੰਘ ਨੂੰ ਬਲਕਿ ਉਹ ਵਿਕਾਸਪੁਰੀ, ਉਹ ਕਾਰੋਬਾਰੀ ਲੋਕ ਨੇ ਯਾਰ, ਉਹ ਲੜ ਗਏ, ਉਹ ਇਹਨਾਂ ਨਾਲ ਲੜ ਪਏ ਸਰਕਾਰ ਨਾਲ, ਸਰਕਾਰ ਦੇ ਵਿਰੋਧ ਵਿੱਚ। ਜਿਨ੍ਹਾਂ ਨੂੰ ਇਹਨਾਂ ਨੇ ਲੀਡਰ ਬਣਾਇਆ, ਉਹ ਕਿੱਥੇ ਸੀਗੇ? ਉਹ ਲੁਕਦੇ ਫਿਰ ਰਹੇ ਸੀਗੇ ਪਰਚਿਆਂ ਦੇ ਡਰੋਂ। ਕਿਵੇਂ ਜਦੋਂ ਇਦਾਂ ਦੇ ਕਾਰੋਬਾਰ ਹੋਣਗੇ, ਉਹ ਕਿਵੇਂ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਣਗੇ? ਉਹ ਉਹ ਫਿਰ ਸਰਕਾਰ ਦੇ ਇਸ਼ਾਰਿਆਂ ਤੇ ਨੱਚਦੇ ਨੇ।
ਅੱਛਾ, ਆਖਰੀ ਕੁਐਸਚਨ ਹੈ ਮੇਰਾ, Bikram Singh Majithia ਦੀ ਜੇਲ੍ਹ ਦੇ ਵਿੱਚ ਹੈਗੇ ਆ, ਭਾਵੇਂ ਵਿਜੀਲੈਂਸ ਨੇ ਆਮਦਨ ਤੋਂ ਵੱਧ ਦਾ ਪਾਇਆ ਮੁਕੱਦਮਾ, ਕਿਵੇਂ ਦੇਖਦੇ ਹੋ ਸਰਕਾਰ ਦੀ ਇਸ ਨੂੰ ਵੀ ਕਿਆ Bikram Singh Majithia ਤੇ ਜੋ ਇਲਜ਼ਾਮ ਹੈ ਉਵੇਂ ਕਿਵੇਂ ਦੇਖਦੇ ਹੋ ਤੁਸੀਂ?
ਇਹ ਜੋਸ਼ੀ, ਤੁਸੀਂ ਸਵਾਲ ਬੜਾ ਵਧੀਆ ਮੌਕੇ ਦਾ ਕਰ ਲਿਆ। ਪਹਿਲਾਂ ਤਾਂ ਮੈਂ ਜਿਹੜਾ ਉਹ ਬੋਲਿਆ ਨਾ ਉੱਥੇ ਜਿਹੜਾ ਬਹੁਤ ਵੀ ਆ ਕੇ ਕੋਈ ਦਿਖਾਵੇ ਦਫ਼ਤਰ ਦੇ ਸਾਹਮਣੇ। ਮੈਂ ਕਿਹਾ ਬਹੁਤ ਦਲੇਰ ਆ। ਉਦੋਂ ਕਿੱਥੇ ਸੀ ਜਦੋਂ ਤੁਹਾਡਾ ਐਡਾ ਵੱਡਾ ਲੀਡਰ ਉਹਨੂੰ ਅਰੈਸਟ ਕਰਕੇ ਲੈ ਕੇ ਜਾ ਰਹੇ ਸੀਗੇ ਨਜਾਇਜ਼, ਤੁਸੀਂ ਕਹਿ ਰਹੇ ਹੋ ਵੀ ਨਜਾਇਜ਼ ਕੇਸ ਆ, ਤੇ ਉਦੋਂ ਕਿੱਥੇ ਸੀ? ਉਦੋਂ ਦਿਖਾਉਂਦਾ ਨਾ ਖੁਰਚਣਾ, ਜੇ ਦਲੇਰੀ ਬਾਹਲੀ ਸੀ ਸਰਕਾਰ ਦੇ ਨਾਲ ਉਦੋਂ ਸਾਹਮਣੇ ਖੜਦੇ ਆ ਕੇ। ਉਦੋਂ ਤਾਂ ਇਕੱਲੇ ਇਕੱਲੇ ਗੱਡੀ 'ਚ ਆ ਗਏ ਉੱਥੇ, ਜਿਸ ਦਿਨ ਮੈਂ ਦੇਖਿਆ ਪਹਿਲੇ ਦਿਨ ਪੇਸ਼ੀ ਸੀ, ਇਕੱਲੇ ਇਕੱਲੇ ਗੱਡੀ 'ਚੋਂ ਨਿਕਲੇ, ਲੁਕਦੇ ਜੇ ਫਿਰਦੇ ਸੀਗੇ। ਸੋ ਇਸ ਲਈ ਮੈਂ ਜਿੱਥੋਂ ਤੱਕ ਸਾਹਿਬ Bikram Singh Majithia ਵਾਲੇ ਮਸਲੇ ਦੀ ਗੱਲ ਆ, ਸੀਬੀਆਈ ਹੋਈ, ਈਡੀ ਹੋਈ, ਵਿਜੀਲੈਂਸ ਹੋਈ, ਇਹ ਜਿਹੜੇ ਸਵਾਲ ਇਹਨਾਂ ਤੇ ਖੜੇ ਹੋ ਗਏ ਵੀ ਇਹ ਇਹਨਾਂ ਦੀ ਦੁਰਵਰਤੋਂ ਦੇ, ਇਹ ਦੁਰਵਰਤੋਂ ਸ਼ੁਰੂ ਕੀਤੀ ਸੀ ਕਾਂਗਰਸ ਪਾਰਟੀ ਨੇ, ਪਰ ਹੌਲੀ ਹੌਲੀ ਵੱਧਦੀ ਵੱਧਦੀ ਅੱਗੇ ਵਧੀ ਜਾ ਰਹੀ ਆ। ਸੋ ਇਹਨਾਂ ਸੰਸਥਾਵਾਂ ਦਾ ਦੀ ਭਰੋਸੇਯੋਗਤਾ ਬਹਾਲ ਕਰਨੀ ਬੇਹੱਦ ਜ਼ਰੂਰੀ ਆ, ਬੇਹੱਦ ਜ਼ਰੂਰੀ ਆ। ਤੇ ਨਸ਼ਿਆਂ ਦੀ ਜਿੱਥੇ ਤੱਕ ਕਾਰੋਬਾਰ ਦੀ ਗੱਲ ਆ, ਜਿਹੜੇ ਇਲਜ਼ਾਮਬਾਜ਼ੀ ਜਾਂ ਜਿਹੜੀ ਗੱਲ ਚੱਲ ਰਹੀ ਆ, ਮੈਂ ਤਾਂ ਇੱਕ ਰਾਏ ਪਹਿਲਾਂ ਵੀ ਦਿੱਤੀ ਸੀ ਵੀ ਬੇਹੱਦ ਗੰਭੀਰ ਮੁੱਦਾ, ਅੱਜ ਤੱਕ ਉਹਦੀ ਓਰੀਜਨ ਤੇ ਉਹਦੀ ਟੇਲ ਤੱਕ, ਹੁਣ ਕੋਈ ਨਸ਼ੇ ਕਰਦਾ ਤੁਸੀਂ ਬੰਦਾ ਫੜ ਲਿਆ, ਅੱਜ ਤੱਕ ਕੋਈ ਇੱਕ ਕੇਸ ਦੱਸ ਦਿਓ ਜਿਹਦੇ ਵਿੱਚ ਕੋਈ ਸੋਲੂਸ਼ਨ ਨਿਕਲਿਆ ਹੋਵੇ ਵੀ ਉਹਦੀ ਉਹਦੀ ਓਰੀਜਨ ਤੱਕ ਪਹੁੰਚੀ ਹੋਵੇ ਸਰਕਾਰ ਕਿ ਇਹ ਨਸ਼ੇ ਕਰਨ ਵਾਲੇ ਨੂੰ ਨਸ਼ਾ ਕਿੱਥੋਂ ਮਿਲਿਆ, ਉਹਦੇ ਕੋਲ ਕਿੱਥੋਂ ਆਇਆ, ਕੋਈ ਓਰੀਜਨ ਤੱਕ ਤਾਂ ਪਹੁੰਚੇ ਹੁਣ ਕੋਈ ਇੱਕ ਵੀ ਕੇਸ ਨਹੀਂ। ਤੇ ਇਲਜ਼ਾਮ ਕਿਤੇ ਲੱਗਦੇ ਨੇ? ਸਿਆਸਤਦਾਨਾਂ ਤੇ, ਪੁਲਿਸ ਤੇ, ਵੀ ਇਹਨਾਂ ਦੀ ਮਿਲੀ ਭੁਗਤ ਨਾਲ ਇਹ ਨੈਕਸਸ ਚੱਲਦਾ। ਤੇ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ ਨੇ ਉਹੀ ਇਨਕੁਆਰੀਆਂ ਕਰਦੇ ਨੇ, ਉਹੀ ਇਨਕੁਆਰੀਆਂ ਮਾਰਕ ਕਰਦੇ ਨੇ। ਫਿਰ ਇਹ ਇਹ ਚੀਜ਼ ਇਦਾਂ ਹੀ ਚੱਲਦੀ ਰਹਿਣੀ ਹੈ ਮੈਨੂੰ ਜੋ ਲੱਗਦਾ। ਜੇ ਇਹਨੂੰ ਖਤਮ ਕਰਨਾ ਨਾ, ਯੁੱਧ ਨਸ਼ਿਆਂ ਵਿਰੁੱਧ ਸਿਰਫ ਇੱਕ ਇੱਕ ਸਾਈਨਾਂ ਦੇ ਨਾਲ ਮੁੱਖ ਮੰਤਰੀ ਜੇ ਵਾਕਈ ਸੁਹਿਰਦ ਨੇ, ਨਾਲੇ ਕਿੰਨੇ ਨੰਗੇ ਹੋ ਜਾਣਗੇ। ਨਹੀਂ ਤੁਸੀਂ ਕਿਸੇ ਸਿਆਸਤਦਾਨ ਨੂੰ ਫੜ ਲਓ, ਇਹ ਇਲਜ਼ਾਮਾਂ ਦੇ ਘੇਰੇ ਵਿੱਚ ਆ ਜੂਗੀ ਗੱਲ ਵੀ ਇਹ ਸ਼ਾਇਦ ਬਦਲਾਖੋਰੀ ਕਰਕੇ ਕੀਤਾ ਗਿਆ। ਇਹ ਸਾਰੇ ਨਸ਼ਿਆਂ ਦੇ ਮਸਲੇ ਦੀ ਇਨਕੁਆਰੀ ਸੀਬੀਆਈ ਨੂੰ ਦੇ ਦਿਓ Punjab ਦੀ ਟੋਟਲ, ਫਿਰ ਜਾਂ ਫਿਰ ਕਿਸੇ ਹਾਈ ਕੋਰਟ ਮੋਨੀਟਰਡ ਏਜੰਸੀ ਕੋਈ ਬਣਾ ਕੇ ਕਮੇਟੀ ਇਹਦੀ ਜਾਂਚ ਕਰੇ। ਅਦਰਵਾਈਜ਼ ਇਹਦਾ ਕੋਈ ਐਂਡ ਨਹੀਂ। ਇਹ ਐਵੇਂ ਪੋਲਿਟਿਕਸ, ਐਵੇਂ ਅਖਬਾਰਾਂ ਦੀਆਂ ਖਬਰਾਂ। ਦੇਖੋ ਮੇਰੀ ਗੱਲ ਤਾਂ ਸੁਣੋ ਵੀ ਉਹ ਲੋਕ ਬੋਲਦੇ ਹੁੰਦੇ ਨੇ ਸਟੇਜਾਂ ਤੋਂ ਜਿਹੜੇ ਬਲੈਕੀਏ ਹੁੰਦੇ ਨੇ ਸਿਰੇ ਤੇ, ਉਹਨਾਂ ਨੂੰ ਆਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਬਣਾਇਆ ਹੋਇਆ ਇੰਚਾਰਜ ਬਣਾਏ ਹੋਏ ਨੇ ਸਿਰੇ। ਤੁਸੀਂ ਉਹ ਇਲਾਕੇ 'ਤੇ ਜਾ ਕੇ ਪੁੱਛੋ, ਕਈ ਤਾਂ ਇਹੋ ਜਿਹੇ ਨੇ, ਮਤਲਬ ਮਸ਼ਹੂਰ ਬਲੈਕੀਏ ਨੇ ਉਹ, ਕੀ ਅਸਰ ਪਾਉਣਗੇ ਉਹ? ਕਿਹੜਾ ਯੁੱਧ ਨਸ਼ਿਆਂ ਵਿਰੁੱਧ? ਤੁਸੀਂ ਐਵੇਂ ਮਤਲਬ ਐਡੇ ਐਡੇ ਇਸ਼ਤਿਹਾਰ ਦੇਈ ਜਾ ਰਹੇ ਹੋ, ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਜੇ ਸੁਹਿਰਦ ਤੌਰ ਦੇ ਉੱਤੇ ਮੈਂ ਸਮਝਦਾ ਇਹਨੂੰ ਛੱਡ ਦਿਓ, ਰਾਜਨੀਤੀ ਨੂੰ ਇੱਕ ਪਾਸੇ ਰੱਖ ਦਿਓ। ਮੁੱਖ ਮੰਤਰੀ ਸਾਹਿਬ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਮੁਖੀ ਦੀ ਇੱਕ ਬੁਲਾ ਕੇ ਸਾਂਝੀ ਮੀਟਿੰਗ ਬੁਲਾ ਕੇ, ਹੋਰ ਸੁਹਿਰਦ ਤੇ ਸਮਾਜ ਸੇਵੀ ਲੋਕਾਂ ਦੀ ਬੁਲਾ ਕੇ ਇਹ ਸੀਬੀਆਈ ਨੂੰ ਦਿਓ ਜਾਂ ਕਿਸੇ, ਅਸੀਂ ਅੱਜ ਤੱਕ ਕੇਂਦਰੀ ਏਜੰਸੀਆਂ ਦਾ ਵਿਰੋਧ ਕੀਤਾ।
ਨਹੀਂ, ਇੱਕ ਯੁੱਧ ਨਸ਼ਾ ਵਿਰੁੱਧ ਆ ਗਿਆ, ਸਰਕਾਰ ਨੇ, ਮੁੱਖ ਮੰਤਰੀ ਨੇ ਐਲਾਨ ਕੀਤਾ ਵੀ ਜੇ ਕੋਈ ਥਾਣੇਦਾਰ ਇੱਕ ਕਿੱਲੋ ਤੋਂ ਵੱਧ ਹੀਰੋਇਨ ਪਕੜੇਗਾ ਤਾਂ ਉਹਨੂੰ ਵੀਹ ਹਜ਼ਾਰ ਰੁਪਏ ਇਨਾਮ ਦਿੱਤਾ ਜਾਏਗਾ।
ਦੇਖੋ ਮੈਂ ਪਹਿਲੀ ਗੱਲ ਤਾਂ ਜਿਹੜੀ ਮੈਂ ਉੱਥੇ ਕੰਪਲੀਟ ਕਰ ਦਵਾਂ ਵੀ ਅੱਜ ਤੱਕ ਅਸੀਂ ਕੇਂਦਰੀ ਜਾਂ ਏਜੰਸੀਆਂ ਦੀ ਐਸੀ ਜਾਂਚ ਦਾ ਹਮੇਸ਼ਾ ਵਿਰੋਧ ਹੀ ਕਰਦੇ ਰਹੇ ਹਾਂ, ਪਰ ਇਸ ਮਸਲੇ ਦੇ ਵਿੱਚ ਇਹਦਾ ਕੋਈ ਹੋਰ ਹੱਲ ਨਹੀਂ ਹੈਗਾ। ਇੱਕ ਚੀਜ਼। ਦੂਜੀ ਚੀਜ਼, ਜਿਹੜਾ ਮੁੱਖ ਮੰਤਰੀ ਸਾਹਿਬ ਨੇ ਇਨਾਮ ਰੱਖਿਆ ਵੀ ਵੀਹ ਹਜ਼ਾਰ ਰੁਪਇਆ ਮੈਂ ਐਕਸਟਰਾ ਦਊਂਗਾ, ਹੋਰ ਦਊਂਗਾ, it means ਫਿਰ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗ ਰਿਹਾ ਵੀ ਪੁਲਿਸ ਪ੍ਰਸ਼ਾਸਨ ਠੀਕ ਢੰਗ ਨਾਲ ਕੰਮ ਨਹੀਂ ਕਰ ਰਿਹਾ।
ਵੀਹ ਹਜ਼ਾਰ। ਹੂੰ
ਸ਼ੱਕ ਦਾ ਦਾਇਰੇ 'ਚ ਆ ਨਾ ਪੁਲਿਸ ਪ੍ਰਸ਼ਾਸਨ। ਤੇ ਫਿਰ ਮੈਂ ਸਮਝਦਾ ਵੀ ਇਸ ਪਾਸੇ ਨੂੰ ਜਿਹੜੇ ਸ਼ੱਕੀ ਹੋਣ, ਤੁਸੀਂ ਭਾਵੇਂ ਨਾ ਵੀ ਹੋਣ, ਗੱਲ ਤਾਂ ਇਹ ਆ ਵੀ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਵੀਹ ਲੱਖ ਦੇ ਦਿਓ, ਇਹਦੇ ਵਿੱਚੋਂ ਕੁਝ ਨਹੀਂ ਨਿਕਲਣਾ। ਜੇ ਕੱਢਣਾ ਤਾਂ ਇਹਦਾ ਇੱਕੋ ਹੱਲ ਆ, ਜੇ ਸੁਹਿਰਦ ਹੋ ਤਾਂ ਭਾਸ਼ਣ ਛੱਡ ਕੇ, ਕਿਉਂਕਿ ਇਸ ਮੁੱਦੇ ਤੇ ਰਾਜਨੀਤੀ ਨਾ ਕਰੋ। ਇਹਨੂੰ ਕੋਈ ਐਵੇਂ ਯੁੱਧ ਨਸ਼ਿਆਂ ਵਿਰੁੱਧ ਸਲੋਗਨ ਦੇ ਦੇ ਕੇ ਵੀ Punjab ਨਸ਼ਾ ਮੁਕਤ ਹੋ ਗਿਆ, Punjab ਇਹ ਹੋ ਗਿਆ, ਵੀ ਅਸੀਂ ਪਹਿਲਾਂ ਇਹ ਦੇਖ ਰਹੇ ਸੀਗੇ, ਅਸੀਂ ਉਹ ਦੇਖ ਰਹੇ ਸੀ, ਹੁਣ ਅਸੀਂ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕਰਤੀ, ਬੇਲੋੜੀਆਂ ਮਤਲਬ ਹਾਸੋਹੀਣੀਆਂ ਗੱਲਾਂ। ਜਦੋਂ ਜਿਨ੍ਹਾਂ ਨੂੰ ਤੁਸੀਂ ਬਣਾਇਆ, ਮੈਂ ਜਿਵੇਂ ਪਹਿਲਾਂ ਕਿਹਾ, ਮਤਲਬ ਜਿਹੜੇ ਸਿਰੇ ਦੇ ਬਲੈਕੀ ਹੁੰਦੇ ਆ, ਤੁਸੀਂ ਉਹਨਾਂ ਉਹਨਾਂ ਤੋਂ ਭਾਸ਼ਣ ਕਰਾਉਂਦੇ ਹੋ ਨਸ਼ਿਆਂ ਦੇ ਵਿਰੁੱਧ 'ਚ, ਥੱਲੇ ਬੈਠੇ ਲੋਕ ਹੱਸੀ ਜਾਂਦੇ ਹੁੰਦੇ ਆ, ਤੇ ਸੌਹਾਂ ਖਿਲਾਉਂਦੇ ਹੋ ਉੱਥੇ ਖੜ੍ਹ ਖੜ੍ਹ ਕੇ ਲੋਕ ਹੱਸੀ ਜਾਂਦੇ ਹੁੰਦੇ ਆ। ਸੋ ਇਸ ਲਈ ਇਹਦੀ ਇਹਦੀ ਜਾਂਚ, ਇਹ ਬਹੁਤ ਇੰਪੋਰਟੈਂਟ ਇਸ਼ੂ ਆ। ਮੈਂ ਤਾਂ ਕਹਿੰਦਾ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਹੀ ਮੰਗ ਰੱਖਣੀ ਚਾਹੀਦੀ ਆ, ਆਪੋਜੀਸ਼ਨ ਨੂੰ ਵੀ ਰੱਖਣੀ ਚਾਹੀਦੀ ਆ, ਕੋਈ ਨਹੀਂ ਰੱਖਦਾ, ਕਿਉਂਕਿ ਕਿਤੇ ਨਾ ਕਿਤੇ ਇਹ ਇਹ ਸਾਰੇ ਜਿਹੜੇ ਮੈਂ ਸਮਝਦਾ ਤੁਸੀਂ ਸਾਰਿਆਂ ਤੇ ਦਾਗ ਪਾ ਰਹੇ ਹੋ। ਟੋਟਲ ਟੋਟਲ ਪੋਲੀਟੀਕਲ ਸਿਸਟਮ ਦਾਗ ਦਾਗੀ ਕੀਤਾ ਹੋਇਆ ਇਸ ਮਸਲੇ 'ਚ, ਟੋਟਲ ਪੁਲਿਸ ਡਿਪਾਰਟਮੈਂਟ ਦਾਗੀ ਕੀਤਾ ਹੋਇਆ ਇਸ ਮਸਲੇ 'ਚ। ਕਰਦੇ ਤਾਂ ਕੁਛ ਹੀ ਹੋਣਗੇ, ਸਾਰੇ ਪੁਲਿਸ ਤੇ ਉਂਗਲਾਂ ਉੱਠਦੀਆਂ ਵੀ ਪੁਲਿਸ ਤੋਂ ਬਿਨਾਂ ਹੋ ਹੀ ਨਹੀਂ ਸਕਦਾ ਇਹ। ਇਸ ਲਈ ਓਵਰਆਲ ਹੀ ਮੈਂ ਸਮਝਦਾ ਸਾਰੇ ਸਿਸਟਮ ਨੂੰ ਇਹਦੇ ਵਿੱਚ ਇਕਜੁੱਟਤਾ ਦੇ ਨਾਲ ਇਹ ਕੇਸ ਕੇਂਦਰੀ ਏਜੰਸੀ ਨੂੰ ਜਾਂ ਹਾਈ ਕੋਰਟ ਮੈਂਡੇਟਡ ਕਿਸੇ ਕਮੇਟੀ ਨੂੰ ਦੇਣਾ ਚਾਹੀਦਾ।
ਸੋ ਬਿਲਕੁਲ ਇਹ ਸੀ ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਖਾਸ ਕਰ Shromni Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਤਿੱਖੇ ਨਿਸ਼ਾਨੇ ਕੀਤੇ ਕਿ ਜਦੋਂ ਵਜ਼ੀਰੀਆਂ ਲੈਣੀਆਂ ਸੀ ਤੇ ਉਦੋਂ ਤੁਸੀਂ ਬੀਜੇਪੀ ਦੇ ਨਾਲ ਸੀ ਤੇ ਅੱਜ ਤੁਸੀਂ ਜਿਹੜੇ ਕਿ Akali Dal ਸੁਧਾਰ ਲਹਿਰ ਤੇ ਇਲਜ਼ਾਮ ਲਗਾ ਰਹੇ ਹੋ ਕਿ Akali Dal ਸੁਧਾਰ ਲਹਿਰ ਦੇ ਜਿਹੜੇ ਲੋਕ ਹੈ ਉਹ ਬੀਜੇਪੀ ਦੇ ਨਾਲ ਰਲੇ ਪਏ ਨੇ। ਸੋ ਵੱਖ-ਵੱਖ ਮੁੱਦਿਆਂ ਤੇ On Air ਦੇ ਨਾਲ ਵਿਸ਼ੇਸ਼ ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਗੱਲਬਾਤ ਕੀਤੀ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।